ਧੰਨਵਾਦੀ ਹਾਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਦੇ, ਜਿੰਨਾ ਕਿ ਸਾਡੇ ਖਾਰੇ ਮਾਝੇ ਨੂੰ ਅੱਜ ਲਗਭਗ ਚਾਲੀ ਸਾਲਾਂ ਤੋਂ ਬਾਅਦ ਜਿਹੜੇ ਖਾਲੇ ਜਿਹੜੇ ਬਣੇ ਸੀ ਢਹਿ ਗਏ ਸੀ ਜਾਂ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਵੀ ਅ, ਸਾਡੀ ਜਿਹੜੀ ਅ, ਜਲ ਸਰੋਤ ਪ੍ਰਬੰਧਨ ਜਿਹੜੀ ਸਾਡੀ ਕਾਰਪੋਰੇਸ਼ਨ ਆ, ਉਹ ਪੰਜਾਬ ਦੇ ਵਿੱਚ ਅੱਜ ਜੇ ਮਾਨ ਸਾਹਿਬ ਬੜੇ ਅ, ਫਕਰ ਨਾਲ ਗੱਲ ਕਰਦੇ ਆ ਵੀ ਸਾਡਾ ਟੇਲਾਂ ਤੱਕ ਪਾਣੀ ਪਹੁੰਚ ਗਿਆ, ਉਹ ਕਾਰਪੋਰੇਸ਼ਨ ਦੇ ਅਫਸਰਾਂ ਦੀ ਮਿਹਨਤ ਦੀ ਬਦੌਲਤ ਆ ਔਰ ਮਾਨ ਸਾਹਿਬ ਦੀ ਯੋਗ ਅਗ- ਅਗਵਾਈ ਹੇਠ ਜਿਹੜੇ ਕੰਮ ਜਿਹੜੇ ਹੋ ਰਹੇ ਆ। ਔਰ ਮੈਂ ਅੱਜ ਆਪਣੇ ਹੀ ਪਿੰਡ, ਜੱਦੀ ਪਿੰਡ ਤੋਂ ਚੀਮਾ ਕਲਾਂ ਦੇ ਵਿੱਚ ਜਿਹੜਾ ਅ, ਖਾਲੇ, ਪੱਕੇ ਖਾਲੇ ਬਣਾਉਣ ਦਾ ਜਿਹੜਾ ਉਦਘਾਟਨ ਕੀਤਾ ਔਰ ਸਾ- ਚੌਦਾਂ ਕਿਲੋਮੀਟਰ ਜਿਹੜਾ ਇਹ ਲੰਬੇ ਇਸ ਮੇ- ਅ, ਚੀਮਾ ਕਲਾਂ ਦੇ ਵਿੱਚ ਜਿਹੜੇ ਉਹ ਖਾਲੇ ਜਿਹੜੇ ਪੱਕੇ ਆ ਉਹ ਬਣਨਗੇ। ਅਸੀਂ ਆਪਣੇ ਪੱਟੀ ਹਲਕੇ ਵਾਸਤੇ ਅ, ਮਾਨ ਸਾਹਿਬ ਤੋਂ ਦਸ ਕਰੋੜ ਰੁਪਈਆ ਮਨਜ਼ੂਰ ਕਰਾਇਆ, ਜਿਹਦੇ ਵਿੱਚੋਂ ਲਗਭਗ ਚਾਰ ਕਰੋੜ ਰੁਪਈਆ ਜਿਹੜਾ ਪਿੰਡ ਚੀਮਾ ਕਲਾਂ ਦੇ ਵਿੱਚ ਜਿਹੜੇ ਉਹ ਖਾਲੇ ਪੱਕੇ ਕੀਤੇ ਜਾਣਗੇ। ਕਿਸਾਨਾਂ ਨੂੰ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਆ ਵੀ ਜਿਹੜਾ ਨਹਿਰੀ ਪਾਣੀ ਆ ਵੱਧ ਤੋਂ ਵੱਧ, ਮਾਨ ਸਾਹਿਬ ਵੀ ਕਹਿ ਰਿਹਾ ਵੀ ਅ, ਸਾਰਿਆਂ ਨੂੰ ਅਪੀਲ ਕਰ ਰਿਹਾ ਵੀ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰੋ, ਕਿਉਂਕਿ ਜਿਹੜਾ ਸਾਡਾ ਥੱਲੇ ਵਾਲਾ ਪਾਣੀ ਜਿਹੜਾ ਹਰ ਸਾਲ ਹੀ ਡੂੰਘਾ ਹੁੰਦਾ ਜਾ ਰਿਹਾ। ਆਪਾਂ ਮੋਟਰਾਂ ਦੇ ਨਾਲ ਜਿਹੜਾ ਉਹਨੂੰ ਅ, ਮਜਬੂਰੀ ਵੀ ਆ ਚਲੋ, ਪਰ ਹੁਣ ਆਪਣੇ ਕੋਲ ਨਹਿਰੀ ਪਾਣੀ ਵਾਧੂ ਆ। ਅਸੀਂ ਅ, ਸਾਰੀ ਸਰਕਾਰ, ਮਾਨ ਸਰਕਾਰ ਤੁਹਾਡੇ ਨਾਲ ਖੜੀ ਆ ਔਰ ਟੇਲਾਂ ਤੱਕ ਪਾਣੀ ਪਹੁੰਚਾਇਆ ਵੀ ਪਿਛਲੇ ਚਾਲੀ ਸਾਲਾਂ ਦੇ ਵਿੱਚ ਲਗਭਗ ਜੇ ਜਿੱਥੇ ਪਾਣੀ ਨਹੀਂ ਸੀ ਪਹੁੰਚਿਆ ਨਹਿਰੀ, ਉੱਥੇ ਮਾਨ ਸਰਕਾਰ ਨੇ ਜਿਹੜਾ ਉਹ ਪਾਣੀ ਪਹੁੰਚਾਇਆ। ਹਾਂਜੀ, ਪਿਛਲੀਆਂ ਸਰਕਾਰਾਂ ਲਗਭਗ ਵੇਖ ਲਓ ਆ ਤੁਸੀਂ ਖਾਲ ਜਿਹੜੇ ਅ, ਮੌਕੇ ਤੇ ਆਏ ਹੋ, ਇਹ ਸਾਰੇ ਮ- ਮੈਂ ਲਗਭਗ ਚਾਲੀ ਸਾਲ ਤੋਂ ਉੱਪਰ ਮੇਰੀ ਵੀ ਉਮਰ, ਮੈਂ ਤਾਂ ਨਹੀਂ ਵੇਖਿਆ ਵੀ ਹੁਣ ਤੱਕ ਕਿਸੇ ਵੀ ਸਰਕਾਰ ਨੇ ਇੱਧਰ ਨਹਿਰੀ ਪਾਣੀ ਵੱਲੇ ਧਿਆਨ ਦਿੱਤਾ ਹੋਵੇ ਜਾਂ ਪੱਕੇ ਖਾਲੇ ਬਣਾਏ ਹੋਣ। ਧੰਨਵਾਦੀ ਹਾਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਦੇ, ਜਿੰਨਾ ਕਿ ਸਾਡੇ ਖਾਰੇ ਮਾਝੇ ਨੂੰ ਅੱਜ ਲਗਭਗ ਚਾਲੀ ਸਾਲਾਂ ਤੋਂ ਬਾਅਦ ਜਿਹੜੇ ਖਾਲੇ ਜਿਹੜੇ ਬਣੇ ਸੀ ਢਹਿ ਗਏ ਸੀ ਜਾਂ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਵੀ ਅ, ਸਾਡੀ ਜਿਹੜੀ ਅ, ਜਲ ਸਰੋਤ ਪ੍ਰਬੰਧਨ ਜਿਹੜੀ ਸਾਡੀ ਕਾਰਪੋਰੇਸ਼ਨ ਆ, ਉਹ ਪੰਜਾਬ ਦੇ ਵਿੱਚ ਅੱਜ ਜੇ ਮਾਨ ਸਾਹਿਬ ਬੜੇ ਅ, ਫਕਰ ਨਾਲ ਗੱਲ ਕਰਦੇ ਆ ਵੀ ਸਾਡਾ ਟੇਲਾਂ ਤੱਕ ਪਾਣੀ ਪਹੁੰਚ ਗਿਆ, ਉਹ ਕਾਰਪੋਰੇਸ਼ਨ ਦੇ ਅਫਸਰਾਂ ਦੀ ਮਿਹਨਤ ਦੀ ਬਦੌਲਤ ਆ ਔਰ ਮਾਨ ਸਾਹਿਬ ਦੀ ਯੋਗ ਅਗ- ਅਗਵਾਈ ਹੇਠ ਜਿਹੜੇ ਕੰਮ ਜਿਹੜੇ ਹੋ ਰਹੇ ਆ। ਔਰ ਮੈਂ ਅੱਜ ਆਪਣੇ ਹੀ ਪਿੰਡ, ਜੱਦੀ ਪਿੰਡ ਤੋਂ ਚੀਮਾ ਕਲਾਂ ਦੇ ਵਿੱਚ ਜਿਹੜਾ ਅ, ਖਾਲੇ, ਪੱਕੇ ਖਾਲੇ ਬਣਾਉਣ ਦਾ ਜਿਹੜਾ ਉਦਘਾਟਨ ਕੀਤਾ ਔਰ ਸਾ- ਚੌਦਾਂ ਕਿਲੋਮੀਟਰ ਜਿਹੜਾ ਇਹ ਲੰਬੇ ਇਸ ਮੇ- ਅ, ਚੀਮਾ ਕਲਾਂ ਦੇ ਵਿੱਚ ਜਿਹੜੇ ਉਹ ਖਾਲੇ ਜਿਹੜੇ ਪੱਕੇ ਆ ਉਹ ਬਣਨਗੇ। ਅਸੀਂ ਆਪਣੇ ਪੱਟੀ ਹਲਕੇ ਵਾਸਤੇ ਅ, ਮਾਨ ਸਾਹਿਬ ਤੋਂ ਦਸ ਕਰੋੜ ਰੁਪਈਆ ਮਨਜ਼ੂਰ ਕਰਾਇਆ, ਜਿਹਦੇ ਵਿੱਚੋਂ ਲਗਭਗ ਚਾਰ ਕਰੋੜ ਰੁਪਈਆ ਜਿਹੜਾ ਪਿੰਡ ਚੀਮਾ ਕਲਾਂ ਦੇ ਵਿੱਚ ਜਿਹੜੇ ਉਹ ਖਾਲੇ ਪੱਕੇ ਕੀਤੇ ਜਾਣਗੇ।
ਕਿਸਾਨਾਂ ਨੂੰ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਆ ਵੀ ਜਿਹੜਾ ਨਹਿਰੀ ਪਾਣੀ ਆ ਵੱਧ ਤੋਂ ਵੱਧ, ਮਾਨ ਸਾਹਿਬ ਵੀ ਕਹਿ ਰਿਹਾ ਵੀ ਅ, ਸਾਰਿਆਂ ਨੂੰ ਅਪੀਲ ਕਰ ਰਿਹਾ ਵੀ ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰੋ, ਕਿਉਂਕਿ ਜਿਹੜਾ ਸਾਡਾ ਥੱਲੇ ਵਾਲਾ ਪਾਣੀ ਜਿਹੜਾ ਹਰ ਸਾਲ ਹੀ ਡੂੰਘਾ ਹੁੰਦਾ ਜਾ ਰਿਹਾ। ਆਪਾਂ ਮੋਟਰਾਂ ਦੇ ਨਾਲ ਜਿਹੜਾ ਉਹਨੂੰ ਅ, ਮਜਬੂਰੀ ਵੀ ਆ ਚਲੋ, ਪਰ ਹੁਣ ਆਪਣੇ ਕੋਲ ਨਹਿਰੀ ਪਾਣੀ ਵਾਧੂ ਆ। ਅਸੀਂ ਅ, ਸਾਰੀ ਸਰਕਾਰ, ਮਾਨ ਸਰਕਾਰ ਤੁਹਾਡੇ ਨਾਲ ਖੜੀ ਆ ਔਰ ਟੇਲਾਂ ਤੱਕ ਪਾਣੀ ਪਹੁੰਚਾਇਆ ਵੀ ਪਿਛਲੇ ਚਾਲੀ ਸਾਲਾਂ ਦੇ ਵਿੱਚ ਲਗਭਗ ਜੇ ਜਿੱਥੇ ਪਾਣੀ ਨਹੀਂ ਸੀ ਪਹੁੰਚਿਆ ਨਹਿਰੀ, ਉੱਥੇ ਮਾਨ ਸਰਕਾਰ ਨੇ ਜਿਹੜਾ ਉਹ ਪਾਣੀ ਪਹੁੰਚਾਇਆ। ਹਾਂਜੀ, ਪਿਛਲੀਆਂ ਸਰਕਾਰਾਂ ਲਗਭਗ ਵੇਖ ਲਓ ਆ ਤੁਸੀਂ ਖਾਲ ਜਿਹੜੇ ਅ, ਮੌਕੇ ਤੇ ਆਏ ਹੋ, ਇਹ ਸਾਰੇ ਮ- ਮੈਂ ਲਗਭਗ ਚਾਲੀ ਸਾਲ ਤੋਂ ਉੱਪਰ ਮੇਰੀ ਵੀ ਉਮਰ, ਮੈਂ ਤਾਂ ਨਹੀਂ ਵੇਖਿਆ ਵੀ ਹੁਣ ਤੱਕ ਕਿਸੇ ਵੀ ਸਰਕਾਰ ਨੇ ਇੱਧਰ ਨਹਿਰੀ ਪਾਣੀ ਵੱਲੇ ਧਿਆਨ ਦਿੱਤਾ ਹੋਵੇ ਜਾਂ ਪੱਕੇ ਖਾਲੇ ਬਣਾਏ ਹੋਣ।